ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਖੁਜਾਲਾ ਵਿੱਚ ਫਾਇਰਿੰਗ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਸਰਦਾਰ ਹਰਕਿਸ਼ਨ ਸਿੰਘ ਜੀ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਹੈਪੀ ਅਤੇ ਸਪੁੱਤਰ ਰਛਪਾਲ ਸਿੰਘ ਵਾਸੀ ਖੁਜਾਲਾ ਦਾ ਬੂਟਾ ਸਿੰਘ ਸਪੁੱਤਰ ਸਾਧੂ ਸਿੰਘ ਨਾਲ ਇੱਕ ਕੰਧ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਉਸੇ ਗੱਲ ਤੋਂ ਬੀਤੀ ਰਾਤ ਲਗਭਗ 11 ਵਜੇ ਇੱਕ ਹਰਪ੍ਰੀਤ ਸਿੰਘ ਹੈਪੀ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ। ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ ਤੇ ਨਵੀਆਂ ਤਾਜ਼ੀਆਂ ਖਬਰਾਂ ਨਾਲ ਜੁੜੋ DS news Punjab. ਧੰਨਵਾਦ।
ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਹੋ?
ਪਿੰਡ ਖੁਜਾਲਾ ਜੀ ਸਾਡਾ।
ਤੇ ਰਾਤ ਜੋ ਘਟਨਾ ਵਾਪਰੀ, ਕੀ ਗੱਲ ਹੋਈ ਸੀਗੀ?
ਰਾਤ ਗੱਲ ਕੋਈ ਵੀ ਨਹੀਂ ਜੀ, ਖਾ ਪੀ ਕੇ ਸੁੱਤੇ ਸੀ।
ਜੀ।
ਆ ਕੇ 11 ਵਜੇ ਸਾਡੇ ਘਰ ਤੇ ਗੁੰਡਿਆਂ ਦਾ ਟੋਲਾ ਗਾਲਾਂ ਕੱਢਣ ਡਿਆ ਪਿਆ, ਫਾਇਰ ਕਰਨ ਡਿਆ ਪਿਆ, ਨਾਲੇ ਰੋੜੇ ਵੀ ਮਾਰੇ ਗੇਟ ਨੂੰ, ਸਾਡੇ ਇਸ ਘਰ ਵੀ ਮਾਰੇ ਆ, ਉਹ ਪਰਲੇ ਘਰ ਵੀ ਮਾਰੇ ਆ।
ਇਹ ਕੌਣ ਲੋਕ ਸਨ?
ਨਾਲੇ ਗੰਦੀਆਂ ਗਾਲਾਂ ਕੱਢੀਆਂ, ਨਾਲੇ ਆਂਹਦੇ ਬਾਹਰ ਨਿਕਲੋ, ਤੁਹਾਨੂੰ ਮਾਰ ਦੇਣਾ ਅੱਜ।
ਇਹ ਕੌਣ ਲੋਕ ਸਨ?
ਇਹ ਸਾਡੇ ਪਿੰਡੋਂ ਹੀ ਆ ਗਵਾਂਢੀ ਜੀ। ਹਾਂਜੀ, ਇਹ ਪਹਿਲਾਂ ਵੀ ਲੱਗਦੀ, ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਸਾਡੇ ਵਿਆਹ ਦੇ ਚਾਚੇ ਦੇ ਮੁੰਡੇ ਦੇ ਵਿੱਚ ਇਹਨਾਂ ਗੱਡੀ ਭੰਨੀ ਸਾਡੀ। ਬਾਅਦ ਦੇ ਵਿੱਚ ਇਹਨਾਂ ਸਾਡੀ 80 ਫੁੱਟ ਲੰਮੀ ਕੰਧ ਢਾਈ 40 ਰਾਤ ਗੁੰਡੇ ਲਿਆ ਕੇ।
ਜੀ।
ਪਰ ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਪੰਚਾਇਤ ਇਹਨਾਂ ਦੀ ਸੀ। ਹੈਂ।
ਠੀਕ ਹੈ।
ਤੇ ਹੁਣ ਪੁਲਿਸ ਨੇ ਅੱਜ ਪਰਚਾ ਦਰਜ ਕੀਤਾ, ਵੇਖੋ ਕੀ ਕਾਰਵਾਈ ਕਰਦੇ ਆ। ਪਰ ਸਾਡੀ ਜਾਨ ਨੂੰ ਖਤਰਾ, ਖਤਰਾ।
ਕਿੰਨੇ ਲੋਕ ਸਨ?
ਕਿਸੇ ਵੇਲੇ ਵੀ ਸਾਨੂੰ ਪੈ ਸਕਦਾ।
ਕਿੰਨੇ ਲੋਕ ਸਨ?
ਇਹ ਚਾਰ ਲੋਕ ਸੀ, ਬਾਕੀ ਅਣਪਛਾਤੇ ਪਤਾ ਨਹੀਂ ਕਿੰਨੇ ਕੁ ਇਹਨਾਂ ਦੇ ਨਾਲ, ਰਾਤ ਕੋਈ ਪਤਾ ਨਹੀਂ ਲੱਗਾ ਸਾਨੂੰ।
ਮੇਨ ਬੰਦਾ ਕੌਣ ਸੀ?
ਮੇਨ ਹਰਪ੍ਰੀਤ ਸਿੰਘ ਆ ਜੀ ਇੱਥੇ ਦਾ, ਸਨ ਆਫ ਰਛਪਾਲ ਸਿੰਘ ਖੁਜਾਲਾ। ਹਾਂਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ, ਸਾਡੀ ਜਾਨ ਨੂੰ ਖਤਰਾ, ਸਾਡੀ ਨਾ ਕੋਈ ਪੁਲਿਸ ਮਦਦ ਕਰਦਾ, ਨਾ ਉੱਦਾਂ ਕਰਦੇ। ਸਾਡਾ ਉੱਥੇ ਥਾਂ ਆਪਣਾ ਵਾ ਤੇ ਇਹਨਾਂ ਪੰਚਾਇਤੀ ਬਣਾ ਕੇ ਤੇ ਉਹਦੇ ਵਿੱਚ ਵੀ ਸ਼ੈੱਡ ਬਣਾ ਦਿੱਤਾ ਗਿਆ ਹੈ, ਤੇ ਸਰਕਾਰੀ ਨਲਕਾ ਸਾਡੇ ਗੇਟ ਦੇ ਗਾੜੀ ਲਾ ਦਿੱਤਾ ਗਿਆ। ਤੁਸੀਂ ਖੁਦ ਜਾ ਕੇ ਵੇਖ ਲਓ ਕਿ ਗੇਟ ਸਾਡਾ ਬੰਦ ਵਾ, ਗਾੜੀ ਨਲਕਾ ਲੱਗਾ। ਇਹ ਪੁੱਟਦੇ ਨਹੀਂ, ਸਾਡਾ ਗੇਟ ਖਾ ਕੇ ਆਵਾਜਾਈ ਚਾਲੂ ਕਰਾਈ ਜਾਵੇ, ਪਰ ਨਹੀਂ, ਕੋਈ ਕਾਰਵਾਈ ਨਹੀਂ ਕਰਦਾ।
ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ਹਾਂਜੀ?
ਕਿੰਨੇ ਰਾਉਂਡ ਫਾਇਰਿੰਗ ਹੋਈ ਰਾਤ?
15 ਰਾਉਂਡ ਜੀ।
ਠੀਕ ਹੈ ਜੀ।
ਪੁਲਿਸ ਆਈ ਸੀ ਸਵੇਰੇ, ਸਾਰਾ ਲੈ ਕੇ ਗਈ ਆ। ਹਾਂਜੀ।
ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ?
ਹਾਂਜੀ, ਹਾਂਜੀ।
ਠੀਕ ਹੈ।
ਲਿਖਤੀ ਸ਼ਿਕਾਇਤ ਹੋ ਗਈ ਹੈ ਜੀ। ਹਾਂਜੀ।
ਭਾਈ, ਕੀ ਨਾਂ ਤੇ ਕਿਹੜਾ ਪਿੰਡ ਤੁਹਾਡਾ?
ਜਰਨੈਲ ਸਿੰਘ ਹੈ ਜੀ, ਸਾਬਕਾ ਸਰਪੰਚ ਪਿੰਡ ਖੁਜਾਲਾ।
ਤੇ ਕੀ ਰਾਤ ਘਟਨਾ ਵਾਪਰੀ ਜੀ?
ਇੱਥੇ ਘਟਨਾ ਜੀ, ਰਾਤੀ ਇਹ ਬੂਟਾ ਸਿੰਘ ਦੇ ਘਰ ਦੇ ਲਾਗੇ ਗੋਲੀ ਚਲਾਈ ਗਈ, ਨਾਲੇ ਗਾਲਾਂ ਗੂਲਾਂ ਕੱਢੀਆਂ ਗਈਆਂ ਉੱਤੇ, ਨਾਲੇ ਰੋੜੇ ਰੂੜੇ ਮਾਰੇ ਗਏ ਆ।
ਜੀ। ਜੀ।
ਮੁੜ ਕੇ ਉਸ ਤੋਂ ਬਾਅਦ ਚ ਉਧਰੋਂ ਐਨੂੰ ਆਏ ਆ।
ਅੱਛਾ ਜੀ।
ਇਧਰੋਂ ਆਣ ਕੇ ਤੇ ਫਿਰ ਇੱਥੇ ਆਣ ਕੇ ਆ ਬੂਹੇ ਤੇ ਗਾੜੀ ਗੋਲੀਆਂ ਚਲਾਈਆਂ। ਤੇ ਗਾਲਾਂ ਕੱਢੀਆਂ ਬਹੁਤ ਜ਼ਿਆਦੀਆਂ।
ਠੀਕ ਹੈ ਜੀ।
ਇੱਥੋਂ ਗਾੜੀ ਜਾ ਕੇ ਫਿਰ ਚੌਂਕ 'ਚ ਗਏ ਉੱਥੇ।
ਇਹ ਘਰ ਕਿਹਨਾਂ ਜਿੱਥੇ ਗੋਲੀ ਚੱਲਦੀ ਹੈ?
ਇਹ ਹੈਗਾ ਜਗਤਾਰ ਸਿੰਘ ਦਾ ਜੀ, ਮੇਰਾ ਭਰਾ ਹੀ ਆ।
ਠੀਕ ਹੈ ਜੀ।
ਤੇ ਇੱਥੋਂ ਫਿਰ ਚੌਂਕ 'ਚ ਜਾ ਕੇ ਫਿਰ ਇਦਾਂ ਹੀ ਗੋਲੀਆਂ ਬਹੁਤ ਜ਼ਿਆਦੀਆਂ ਉੱਥੇ ਵੀ ਚਲਾਈਆਂ ਇਹਨਾਂ ਨੇ।
ਤੇ ਕੀ ਕਾਰਨ ਸਮਝਦੇ ਉੱਥੇ ਜਿਹੜੀ ਗੋਲੀ ਚੱਲੀ ਹੈ?
ਕਾਰਨ ਇਹ ਆ ਵੀ ਇਹ ਉੱਥੇ ਇਹਨਾਂ ਦਾ ਗੇਟ ਦੇ ਕੋਠੀ ਤੇ ਚੱਲਦਾ ਗੇਟ ਦਾ ਚੱਕਰ।
ਜੀ।
ਉਹ ਕੋਈ ਦਰਖਾਸਤ ਤਰਖੂਸ ਮੇਰੇ ਹਿਸਾਬ ਨਾਲ ਦਿੱਤੀ ਆ ਐਸਐਸਪੀ ਸਾਹਿਬ ਨੂੰ ਵੀ ਸਾਡਾ ਕੋਰਟ ਦੇ ਹਿਸਾਬ ਨਾਲ ਜੋ ਫੈਸਲਾ ਹੋਇਆ ਵਾ, ਉਸ ਹਿਸਾਬ ਨਾਲ ਸਾਨੂੰ ਇਨਸਾਫ ਦਿਵਾਇਆ ਜਾਵੇ, ਦਰਵਾਜ਼ਾ ਗੇਟ ਜਿਹੜਾ ਉਹ ਖੁਲਾਇਆ ਜਾਵੇ।
ਜੀ।
ਉਹਦੇ ਸਬੰਧ 'ਚ ਕਿਤੇ ਫੋਨ ਫਾਨ ਮੇਰੇ ਹਿਸਾਬ ਨਾਲ ਆਏ ਆ ਇਹਨਾਂ ਨੂੰ ਕੱਲ। ਉਹਦੇ ਸਬੰਧ 'ਚ ਫਿਰ ਇਹਨਾਂ ਪੀ ਖਾ ਕੇ ਤੇ ਇਦਾਂ ਕੋਈ।
ਇਹ ਕੌਣ ਲੋਕ ਨੇ ਜਿਹਨਾਂ ਨੇ ਚਲਾਈ ਗੋਲੀ?
ਇਹ ਹਰਪ੍ਰੀਤ ਸਿੰਘ ਆ ਜੀ, ਰਛਪਾਲ ਸਿੰਘ।
ਕਿੰਨੇ ਲੋਕ ਸਨ ਇਹ?
ਪੰਜ ਛੇ ਜਣੇ ਸੀ।
ਤੇ ਕੀ ਮੰਗ ਕਰਦੇ ਹੋ?
ਬਾਹਰ ਨਹੀਂ ਨਿਕਲਿਆ ਸੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਵੀ ਇਨਸਾਫ ਹੋਣਾ ਚਾਹੀਦਾ ਵਾ, ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ।
ਤੇ ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ?
ਹਾਂਜੀ, ਐਸਐਚਓ ਸਾਹਿਬ ਵੀ ਆਏ ਘੁਮਾਣ ਤੇ ਏਐਸਆਈ ਊਧਨਵਾਲ ਚੌਂਕੀ ਇੰਚਾਰਜ ਵੀ ਆਏ ਸੀ।
ਜੀ।
ਉਹ ਸਾਰਾ ਵੇਖ ਕੇ ਇੱਥੋਂ ਖਾਲੀ ਰੌਂਦ ਜਿਹੜੇ ਉਹ ਲੈ ਲੂ ਕੇ ਗਏ।
ਕਿੰਨੇ ਕਿੰਨੇ ਰਾਉਂਡ ਫਾਇਰਿੰਗ ਹੋਈ ਇੱਥੇ?
ਪੰਜ ਕੇ ਮੇਰੇ ਹਿਸਾਬ ਲੱਭੇ, 12 13 ਚੱਲੇ ਉਦਾਂ।
ਜੀ।
ਤੇ ਪੰਜ ਛੇ ਜਿਹੜੇ ਖਾਲੀ ਰੌਂਦ ਲੱਭੇ।
112 ਤੇ ਕੰਪਲੇਂਟ ਆਈ ਸੀ ਕਿ ਇੱਕ ਹੈਪੀ ਨਾਂ ਦਾ ਬੰਦਾ ਖੁਜਾਲੇ ਦੇ ਵਿੱਚ ਉਹਨੇ ਗੋਲੀਆਂ ਚਲਾਈਆਂ।
ਜੀ।
ਉਹ ਅਸੀਂ ਜਾ ਕੇ ਇਹਦਾ ਵੈਰੀਫਾਈ ਕੀਤਾ, ਉਹਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਆਪਣਾ ਧਮਕੀਆਂ ਦੇ ਕੇ ਇੱਕ ਥਰਡ ਪਰਸਨ ਨੇ ਗੋਲੀਆਂ ਚਲਾਈਆਂ। ਉਹਦੇ ਆਧਾਰ ਤੇ ਜਿਹੜੀ ਅਸੀਂ ਆਪਣਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਕਾਰਨ ਹੈ ਫਾਇਰਿੰਗ ਕਰਨ ਦਾ?
ਇਹਨਾਂ ਦਾ ਕੋਈ ਪਹਿਲਾਂ ਕੋਈ ਆਪਸ ਵਿੱਚ ਹੀ ਲੜਾਈ ਝਗੜਾ ਹੈ।
ਜੀ।
ਕੋਈ ਕੰਧ ਤੋਂ ਲੈ ਕੇ ਲੜਾਈ ਝਗੜਾ ਚੱਲਿਆ ਸੀ, ਜਿਹਦੇ ਕਰਕੇ ਇਹਨਾਂ ਦੇ ਟੱਸਲ ਚੱਲਦੀ ਸੀ, ਪਰੰਤੂ ਇਹਨੇ ਜਿਹੜਾ ਹੈਪੀ ਆ, ਹਰਪ੍ਰੀਤ ਸਿੰਘ ਹੈਪੀ, ਇਹਨੇ ਰਾਤੀ ਜ਼ਿਆਦਤੀ ਕੀਤੀ ਹੈ।
ਜੀ। ਜੀ। ਜੀ।
ਇਹਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਜਾ ਕੇ ਸ਼ਰੇਆਮ ਗੋਲੀਆਂ ਚਲਾਈਆਂ, ਹਵਾਈ ਫਾਇਰ ਕੀਤੇ ਨੇ ਤੇ ਜਿਹੜਾ ਅਸੀਂ ਇਹਦੇ ਖਿਲਾਫ ਬਣਦੀ ਕਾਰਵਾਈ ਕਰਕੇ ਅਗਲੀ ਕਾਰਵਾਈ ਕੀਤੀ ਜਾਵੇ।
ਮੌਕੇ ਤੋਂ ਥੋੜੀ ਜਾਣਕਾਰੀ ਇਕੱਠੀ ਕੀਤੀ, ਪਤਾ ਲੱਗਿਆ ਕਿ ਦੋ ਤਿੰਨ ਜਗ੍ਹਾ ਪਿੰਡ 'ਚ ਮਤਲਬ ਫਾਇਰਿੰਗ ਕੀਤੀ ਗਈ ਹੈ।
ਦੋ ਜਗ੍ਹਾ, ਇੱਕ ਦੋ ਜਗ੍ਹਾ ਕੀਤੀ ਹੈ ਉਹਨੇ, ਇੱਕ ਆਪਣਾ ਚੌਂਕ ਦੇ ਵਿੱਚ ਕੀਤੀ ਹੈ, ਕਿਸੇ ਘਰ ਦੇ ਅੱਗੇ ਜਾ ਕੇ ਕੀਤੀ ਹੈ।
ਤੇ ਇਹਦਾ ਕੋਈ ਬੈਕਗ੍ਰਾਉਂਡ ਕਿਵੇਂ ਦੀ ਹੈ ਹੈਪੀ ਦੀ?
ਉਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ। ਬੈਕਗ੍ਰਾਉਂਡ ਤਾਂ ਫਿਲਹਾਲ ਉਹਦੇ ਅਸੀਂ ਇਨਵੈਸਟੀਗੇਸ਼ਨ ਸਾਡੀ ਚੱਲਦੀ, ਇਨਵੈਸਟੀਗੇਸ਼ਨ ਦਾ ਮੈਟਰ ਦੇਖ ਰਹੇ ਸੀ।
ਧੰਨਵਾਦ ਜੀ।